ਦੋਸਤੋ, ਕੀ ਹਾਲ ਚਾਲ ਨੇ? ਆਸ ਕਰਦਾ ਵਧੀਆ ਚੜ੍ਹਦੀ ਕਲਾ ਚ ਹੋਵੋਗੇ। ਸੋ ਅੱਜ ਗੱਲ ਕਰ ਰਹੇ ਹਾਂ ਨਾਵਲ ਰਿਣ ਪਿੱਤਰਾਂ ਦੇ। ਰਿਣ ਪਿੱਤਰਾਂ ਦੇ ਨਾਵਲ ਡਾਕਟਰ ਦਲੀਪ ਕੌਰ ਟਿਵਾਣਾ ਜੀ ਵੱਲੋਂ ਲਿਖਿਆ ਗਿਆ ਇੱਕ ਪ੍ਰਸਿੱਧ ਪੰਜਾਬੀ ਨਾਵਲ ਹੈ, ਜੋ ਮਨੁੱਖੀ ਜੀਵਨ ਦੀ ਹੋਂਦ, ਅਸਲੀਅਤ, ਇਕੱਲਤਾ, ਵਿਛੋੜਾ ਅਤੇ ਮੌਜੂਦਾ ਸਮਾਜਿਕ ਸੰਘਰਸ਼ਾਂ ਦੀ ਗਹਿਰਾਈ ਦੀ ਜਾਂਚ ਕਰਦਾ ਹੈ। ਨਾਵਲ ਵਿੱਚ ਜ਼ਿੰਦਗੀ ਦੇ ਵੱਖ-ਵੱਖ ਪੱਖਾਂ ਤੋਂ ਉਹਨਾਂ ਨੂੰ ਦੀ ਵਿਆਖਿਆ ਕੀਤੀ ਗਈ ਹੈ। ਇਹ ਵਿਅਕਤੀ ਦੇ ਅੰਦਰਲੇ ਤਣਾਅ, ਖੋਜ ਅਤੇ ਸਮਾਜ ਨਾਲ ਸੰਘਰਸ਼ ਨੂੰ ਉਦਘਾਟਿਤ ਕਰਦਾ ਹੈ। ਮੁੱਖ ਤੌਰ ਤੇ ਪੰਜਾਬੀ ਸਮਾਜ ਵਿੱਚ ਔਰਤਾਂ ਦੀ ਦੁਰਦਸ਼ਾ, ਪਿਤਾ ਪੁਰਖੀ ਕਰਜ਼ੇ ਅਤੇ ਪਰੰਪਰਾਵਾਂ ਦਾ ਬੋਝ ਅਤੇ ਆਜ਼ਾਦੀ ਲਈ ਮਨੁੱਖ ਦਾ ਸੰਘਰਸ਼ ਦਰਸਾਉਂਦਾ ਹੈ। ਨਾਵਲ ਦਾ ਸਿਰਲੇਖ ਹੀ ਇਸੇ ਇਸ ਦੇ ਕੇਂਦਰੀ ਵਿਸ਼ੇ ਵੱਲ ਇਸ਼ਾਰਾ ਕਰਦਾ ਹੈ ਤੇ ਦੱਸਦਾ ਹੈ ਕਿ ਕਿਵੇਂ ਪਿਛਲੀਆਂ ਪੀੜ੍ਹੀਆਂ, ਖਾਸ ਕਰਕੇ ਔਰਤਾਂ ਲਈ ਕਰਜ਼ਾ ਬਣ ਜਾਂਦੇ ਨੇ। ਇਸ ਰਿਣ ਨੂੰ ਚੁਕਾਉਣ ਦੀ ਜ਼ਿੰਮੇਵਾਰੀ ਉਹਨਾਂ ਦੇ ਨਿੱਜੀ ਜ਼ਿੰਦਗੀ ਅਤੇ ਖੁਸ਼ੀਆਂ ਨੂੰ ਤਬਾਹ ਕਰ ਦਿੰਦੀ ਹੈ। ਡਾਕਟਰ ਟਿਵਾਣਾ ਦੇ ਬਹੁਤ ਸਾਰੇ ਸਾਹਿਤ ਵਾਂਗੂ ਇਹ ਨਾਵਲ ਵੀ ਪੰਜਾਬੀ ਸੱਭਿਆਚਾਰ ਵਿੱਚ ਔਰਤਾਂ ਦੀ ਮਜਬੂਰੀ ਅਤੇ ਉਸ ਉੱਤੇ ਥੋਪੀਆਂ ਗਈਆਂ ਪਾਬੰਦੀਆਂ ਨੂੰ ਉਜਾਗਰ ਕਰਦਾ ਹੈ। ਨਾਵਲ ਦੀਆਂ ਪਾਤਰਾਂ ਆਪਣੀ ਮਰਜ਼ੀ ਦੀ ਜ਼ਿੰਦਗੀ ਜਿਉਣ ਦੀ ਬਜਾਏ ਪਰਿਵਾਰਕ ਇੱਜ਼ਤ ਅਤੇ ਰਸਮਾਂ ਦੇ ਭਾਰ ਹੇਠ ਦੱਬੀਆਂ ਰਹਿੰਦੀਆਂ ਨੇ। ਨਾਵਲ ਵਿੱਚ ਪੇਂਡੂ ਪੰਜਾਬ ਦੀਆਂ ਜੰਗੀਰੂ ਸੋਚਾਂ, ਜਾਤ ਪਾਤ ਤੇ ਬੰਧਨ ਅਤੇ ਖੇਤਰੀ ਵੈਰ ਵਿਰੋਧ ਨੂੰ ਦਰਸਾਇਆ ਗਿਆ ਹੈ, ਜੋ ਮਨੁੱਖੀ ਰਿਸ਼ਤਿਆਂ ਨੂੰ ਗੁੰਝਲਦਾਰ ਬਣਾਉਂਦੇ ਨੇ। ਪੁਰਾਣੀਆਂ ਰੂੜੀਵਾਦੀ ਸੋਚਾਂ ਅਤੇ ਨਵੀਂ ਪੀੜ੍ਹੀ ਦੀਆਂ ਆਜ਼ਾਦੀ, ਪਿਆਰ ਅਤੇ ਵਿਅਕਤੀਗਤ ਪਛਾਣ ਅਤੇ ਇੱਛਾਵਾਂ ਵਿਚਕਾਰਲੇ ਟਕਰਾਅ ਨੂੰ ਇਸ ਨਾਵਲ ਵਿੱਚ ਬੜੀ ਸੰਵੇਦਨਸ਼ੀਲਤਾ ਨਾਲ ਪੇਸ਼ ਕੀਤਾ ਗਿਆ ਹੈ। ਨਾਵਲ ਵਿੱਚ ਤਣਾਅ, ਵਿਛੋੜਾ, ਯਾਦਾਂ ਅਤੇ ਸਮਾਜ ਦੇ ਖੋਖਲੇ ਰਿਵਾਜਾਂ ਰਿਵਾਜ ਵੀ ਆਮ ਨੇ, ਜੋ ਪੀੜ੍ਹੀ ਦਰ ਪੀੜ੍ਹੀ ਚੱਲਦੇ ਆ ਰਹੇ ਨੇ, ਸਮਾਜਿਕ ਅਤੇ ਮਨੁੱਖੀ ਰਿਸ਼ਤਿਆਂ ਨੂੰ ਤੋੜਦੇ ਨੇ ਤੇ ਬਣਾਉਂਦੇ ਨੇ। ਪਾਠਕ ਲਈ ਵਿਸ਼ੇ, ਨੁਕਤੇ, ਜੀਵਨ ਦੇ ਅਰਥ ਅਤੇ ਵਿਰਸੇ ਨਾਲ ਜਾਂਚ। ਰਿਣ ਪਿੱਤਰਾਂ ਦੇ ਪਾਠਕ ਨੂੰ ਚੇਤਨਾ ਮਿਲਦੀ ਹੈ ਕਿ ਪੁਰਖਾਂ ਤੋਂ ਮਿਲੇ ਰਿਣ ਜਾਂ ਵਿਰਾਸਤ ਕੇਵਲ ਜਾਇਦਾਦ ਨਹੀਂ, ਸਗੋਂ ਸਾਥ ਸੰਬੰਧ ਵੀ ਨੇ। ਇਹ ਨਾਵਲ ਪਾਠਕਾਂ ਨੂੰ ਆਪਣੇ ਆਪ, ਆਪਣੇ ਵਿਰਸੇ, ਆਪਣੇ ਪਰਿਵਾਰਕ ਅਤੇ ਸਮਾਜਿਕ ਜ਼ਿੰਮੇਵਾਰੀਆਂ ਬਾਰੇ ਸੋਚਣ ਲਈ ਮਜਬੂਰ ਕਰਦਾ ਹੈ। ਇਸ ਤਰ੍ਹਾਂ ਰਿਣ ਪਿੱਤਰਾਂ ਦਾ ਇੱਕ ਗਹਿਰਾ ਅਤੇ ਅਰਥ ਭਰਿਆ ਨਾਵਲ ਹੈ, ਜੋ ਵਿਅਕਤੀਗਤ ਕੇਂਦਰਿਤ ਦਿਲਚਸਪੀ, ਪਰਿਵਾਰਕ ਸੰਘਰਸ਼ ਅਤੇ ਸਮਾਜਿਕ ਵਿਤਕਰਿਆਂ ਦਾ ਸੁੰਦਰ ਵਿਗਿਆਪਨ ਪੇਸ਼ ਕਰਦਾ ਹੈ।
ਨਾਵਲ ਵਿੱਚ ਦਾ ਸੁਨੇਹਾ ਇਹ ਹੈ ਕਿ ਇਕੱਲ ਇਕੱਲਾ ਲੇਖਕ ਦੇ ਸੁਨੇਹੇ ਅਨੁਸਾਰ ਹਰੇਕ ਵਿਅਕਤੀ ਦੀ ਜ਼ਿੰਦਗੀ ਵਿੱਚ ਇਕੱਲਤਾ, ਵਿਛੋੜਾ ਤੇ ਰਿਣ ਦੀ ਉਡੀਕ ਵੱਖ-ਵੱਖ ਰੂਪ ਵਿੱਚ ਮੁਹੱਈਆ ਹੁੰਦੀ ਹੈ। ਮਨੁੱਖੀ ਸੰਘਰਸ਼ ਅਤੇ ਸਮਾਜਿਕ ਸੱਚਾਈ ਨਾਵਲ ਪਾਠਕਾਂ ਨੂੰ ਉੱਚੇ ਭਾਵ ਅਤੇ ਵਿਵਸਥਿਕ ਵਿਕਸਿਤ ਕਰਨ ਲਈ ਪ੍ਰੇਰਦਾ ਹੈ। ਸੋ ਦੋਸਤੋ, ਤੁਸੀਂ ਕਹਿੰਦੇ ਸੁਣਿਆ ਹੈਗਾ ਰਿਣ ਪਿੱਤਰਾਂ ਦੇ। ਜੇਕਰ ਤੁਸੀਂ ਕਿਸੇ ਵੀ ਨਾਵਲ ਜਾਂ ਕਿਸੇ ਕਹਾਣੀਆਂ ਜਾਂ ਕਿਸੇ ਖਾਸ ਵਿਸ਼ੇ ਉੱਤੇ ਕਿਨੇ ਵੀਡੀਓ ਬਣਵਾਉਣਾ ਚਾਹੁੰਦੇ ਹੋ, ਤੁਸੀਂ ਬੇਝਿਜਕ ਸਾਨੂੰ ਮੈਸੇਜ ਜਾਂ ਕਮੈਂਟ ਕਰ ਸਕਦੇ ਹੋ। ਅਸੀਂ ਕੋਸ਼ਿਸ਼ ਕਰ ਕਰਾਂਗੇ ਵੀ ਉਸ ਦੇ ਉੱਤੇ ਇੱਕ ਵਧੀਆ ਪਿਆਰੀ ਜਿਹੀ ਵੀਡੀਓ ਬਣਾ ਕੇ ਤੁਹਾਡੇ ਤੱਕ ਲਿਆਂਦੀ ਜਾਵੇ। ਸੋ ਤੁਹਾਡਾ ਪੂਰੀ ਵੀਡੀਓ ਨੂੰ ਦੇਖਣ ਦੇ ਉੱਤੇ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।